ਕਿਸਾਨ ਸਾਥੀਓ, ਕਈ ਸਾਰੇ ਕਿਸਾਨ ਵੀਰਾਂ ਦੇ ਫੋਨ ਇਸ ਤਰ੍ਹਾਂ ਦੇ ਆ ਰਹੇ ਹੈ ਕਿ ਕਣਕ ਨੂੰ ਪਾਣੀ ਲਾ ਦਈਏ ਕਿ ਨਾ ਲਾਈਏ, ਕਿਉਂਕਿ ਹੈ ਵੀ ਦੁਚਿੱਤੀ ਵਾਲਾ ਕੰਮ। ਤਾਂ ਇਸ ਵੀਡੀਓ ਦੇ ਵਿੱਚ ਜਿਹੜੇ ਤੁਹਾਡੇ ਸਵਾਲ ਹੈ ਉਹਨਾਂ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗਾ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਹਰ ਸਾਲ ਹੀ ਕਣਕ ਦੇ ਅਖੀਰਲੇ ਪਾਣੀ ਤੇ ਵੀਡੀਓ ਪਾਈਦੀ ਹੈ, ਪਰੰਤੂ ਹਰ ਸਾਲ ਬਦਲਾਅ ਹੁੰਦਾ ਕੁਛ ਨਾ ਕੁਛ। ਉਸ ਸਮੇਂ ਦਾ ਮੌਸਮ ਤੇ ਵਾਤਾਵਰਨ, ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਪ੍ਰਭਾਵਿਤ ਕਰਦੀਆਂ। ਤਾਂ ਵੀਡੀਓ ਸ਼ੁਰੂ ਕਰਾਂ ਉਸ ਤੋਂ ਪਹਿਲਾਂ ਇੱਕ ਗੱਲ ਮੈਂ ਕਹਿਣੀ ਚਾਹਾਂਗਾ ਕਿ ਦੇਖੋ, ਪਾਣੀ ਜਿਹੜਾ ਹੈਗਾ ਨਾ, ਉਹ ਤੁਹਾਡੇ ਖੇਤ ਦੀ ਮਿੱਟੀ ਕਿਹੋ ਜਿਹੀ ਹੈ, ਜੈਵਿਕ ਮਾਦਾ ਕਿੰਨਾ ਕੁ ਹੈਗਾ, ਹਲਕੀ ਹੈ, ਭਾਰੀ ਹੈ, ਦਰਮਿਆਨੀ ਹੈ, ਕਲਰ ਵਾਲੀ ਹੈ, ਸੇਮ ਵਾਲੀ ਹੈ, ਇਹ ਸਾਰੀਆਂ ਚੀਜ਼ਾਂ ਨਿਰਭਰ ਕਰਦਾ ਹੈ। ਹੁਣ ਕਈ ਖੇਤ ਇਹੋ ਜਿਹੇ ਹੈ ਕਿ ਪੰਦਰਾਂ ਫਰਵਰੀ ਦਾ ਪਾਣੀ ਬੰਦ ਕੀਤਾ, ਉਦੋਂ ਬਾਅਦ ਪਾਣੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ, ਅਤੇ ਕਈ ਖੇਤ ਇਹੋ ਜਿਹੇ ਹੈ ਕਿ ਹਜੇ ਤੀ ਗਾਂਹ ਦੀ ਗਾਂਹ ਪਾਣੀ ਜਿਹੜਾ ਹੈਗਾ ਦਸ ਅਪ੍ਰੈਲ ਤੱਕ ਵੀ ਲੱਗਣਗੇ। ਤਾਂ ਫਿਰ ਅਲੱਗ-ਅਲੱਗ ਖੇਤ ਦੀ ਕਹਾਣੀ ਅਲੱਗ-ਅਲੱਗ ਹੁੰਦੀ ਹੈ। ਤਾਂ ਵੀਡੀਓ ਤੁਹਾਡੀ ਥੋੜ੍ਹੀ ਮਦਦ ਕਰ ਸਕਦੀ ਹੈ, ਅਸਲੀ ਡਿਸੀਜਨ ਤੁਸੀਂ ਖੁਦ ਹੀ ਲੈਣਾ ਹੁੰਦਾ ਹੈ। ਤਾਂ ਆਹ ਮੈਂ ਵੀਡੀਓ ਜਿਹੜਾ ਬਣਾ ਰਿਹਾ ਮਾਰਚ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਹੈ। ਕਿਉਂ ਇਹ ਗੱਲ ਕਰ ਰਿਹਾ? ਕਿਉਂਕਿ ਵੀਡੀਓ ਪੱਚੀ, ਛੱਬੀ, ਸਤਾਈ, ਅਠਾਈ ਦੇ ਵਿੱਚ ਵੀ ਦੇਖੀ ਜਾਣੀ ਹੈ, ਪਰੰਤੂ ਆਹ ਸਾਲ ਅਲੱਗ ਹੈ ਦੋ ਹਜ਼ਾਰ ਚੌਵੀ ਦਾ। ਕਿਵੇਂ ਅਲੱਗ ਹੈ, ਪਹਿਲਾਂ ਕਹਾਣੀ ਸਮਝੋ। ਦੇਖੋ, ਬਹੁਤ ਸਾਲਾਂ ਬਾਅਦ ਜਿਹੜਾ ਪਛੇਤਾ ਕੋਹਰਾ ਪਿਆ ਹੈ, ਮਤਲਬ ਇਹ ਕਿ ਜਿਹੜਾ ਫਰਵਰੀ ਵਾਲਾ ਕੋਹਰਾ, ਆਪਾਂ ਅਕਸਰ ਸ਼ੁਰੂ 'ਚ ਗੱਲ ਕਰਦੇ ਹੁੰਦੇ ਹਾਂ ਨਾ ਕਿ ਅਗੇਤੀ ਕਣਕ ਬੀਜਾਂਗੇ ਤਾਂ ਫਰਵਰੀ ਵਾਲਾ ਕੋਹਰਾ ਮਾਰ ਜੂਗਾ, ਤੇ ਇਸ ਸਾਲ ਉਹ ਚੀਜ਼ ਬਣੀ ਕਿ ਪਤਲਾ ਪਤਲਾ ਕੋਹਰਾ ਪੈਂਦਾ ਰਿਹਾ ਤੇ ਠੰਡ ਇੰਨੀ ਕੁ ਰਹੀ ਫਰਵਰੀ ਦੇ ਵਿੱਚ ਕਿ ਉਹ ਠੰਡ ਜਿਹੜੀ ਜਨਵਰੀ ਦੇ ਵਿੱਚ ਸੀ, ਉਹ ਠੰਡ ਜਿਹੜੀ ਹੈਗੀ ਹੈ ਫਰਵਰੀ ਦੇ ਵਿੱਚ ਉਸ ਤੋਂ ਵੀ ਜ਼ਿਆਦਾ ਠੰਡ ਦੇਖਣ ਨੂੰ ਮਿਲੀ। ਮੇਰੇ ਘਰੇ ਨਾ ਚੀਕੂ ਦੇ ਬੂਟੇ ਲੱਗੇ ਆ, ਕਈ ਸਾਲਾਂ ਦੇ ਲੱਗੇ ਆ, ਬਹੁਤ ਚੀਕੂ ਲੱਗਦਾ। ਪਹਿਲੀ ਵਾਰੀ ਹੋਇਆ ਕਿ ਚੀਕੂ ਦੇ ਪੱਤੇ ਜਿਹੜੇ ਹੈਗੇ ਕੋਹਰੇ ਨੇ ਝਾੜਤੇ। ਤਾਂ ਇਸ ਤਰੀਕੇ ਦੇ ਹਾਲਾਤ 'ਚ ਹੁਣ ਕਣਕ 'ਤੇ ਕੀ ਹੋਇਆ? ਕਣਕ 'ਤੇ ਕੀ ਹੋਇਆ ਕਿ ਕਣਕ ਦਾ ਜਿਹੜਾ ਨਿਸਾਰਾ ਸੀ ਉਹ ਲੇਟ ਹੋ ਗਿਆ। ਕਣਕ ਦਸ ਤੋਂ ਲੈ ਕੇ ਪੰਦਰਾਂ ਦਿਨ ਤੱਕ ਲੇਟ ਹੋਈ ਹੈ ਕਈ ਜਗ੍ਹਾ 'ਤੇ। ਤਾਂ ਕਈ ਜਗ੍ਹਾ 'ਤੇ ਇਸ ਤਰ੍ਹਾਂ ਵੀ ਹੋਇਆ ਕਿ ਜਿਹੜੀ ਕਣਕ ਉਹ ਠੰਡ 'ਚ ਨਿਸਰ ਆਈ, ਉਸ ਕਣਕ ਦਾ ਦਾਣਾ ਉੱਥੇ ਹੀ ਰੁਕ ਗਿਆ, ਉਹਦਾ ਪੋਲੀਨੇਸ਼ਨ ਹੋਇਆ ਹੀ ਨਹੀਂ। ਤੁਸੀਂ ਇਹਦੇ ਬਾਰੇ ਸਵਾਲ ਵੀ ਕੀਤੇ ਸੀ, ਆਪਾਂ ਇੱਥੇ ਵੀਡੀਓ ਵੀ ਪਾਈ ਸੀਗੀ। ਤਾਂ ਫੇਰ ਪੰਦਰਾਂ ਦਿਨਾਂ ਬਾਅਦ, ਦਸਾਂ ਦਿਨਾਂ ਬਾਅਦ ਉਹ ਜਿਹੜੇ ਦਾਣੇ ਸੀ ਉਹ ਤਾਪਮਾਨ ਠੀਕ ਹੋਇਆ, ਉਹਨਾਂ ਨੇ ਦੁਬਾਰਾ ਪੋਲੀਨੇਸ਼ਨ ਕੀਤਾ ਅਤੇ ਦੁਬਾਰਾ ਉਹ ਵਧੇ। ਅਤੇ ਕਈ ਦਾਣੇ ਤਾਂ ਇਹੋ ਜਿਹੇ ਸੀ ਜਿਹੜੇ ਖਤਮ ਹੀ ਹੋ ਗਏ ਅਤੇ ਦੁਬਾਰਾ ਵਧੇ ਨਹੀਂ, ਫੂਕ ਪੈ ਗਈ। ਤਾਂ ਕੁੱਲ ਮਿਲਾ ਕੇ ਫਿਰ ਹੁਣ ਦੋ ਹਜ਼ਾਰ ਚੌਵੀ ਅਲੱਗ ਹੋ ਗਿਆ ਨਾ, ਕਿ ਜਿਵੇਂ ਹੁਣ ਆਪਾਂ ਪਿਛਲੇ ਸਾਲਾਂ 'ਚ ਕਹਿੰਦੇ ਹਾਂ ਕਿ ਪੰਦਰਾਂ ਮਾਰਚ ਜਾਂ ਚੜ੍ਹੇ ਚੇਤ ਤੋਂ ਬਾਅਦ ਪਾਣੀ ਨਾ ਲਾਇਓ, ਕਣਕ ਜਿਹੜੀ ਨਾੜ ਕਾਲਾ ਪੈ ਜਾਊਗਾ, ਕਣਕ ਡਿੱਗ ਪਊਗੀ, ਕਣਕ ਦੇ ਨੁਕਸਾਨ ਹੋ ਜਾਣਗੇ। ਪਰੰਤੂ ਇੱਥੇ ਹੁਣ ਉਹ ਚੀਜ਼ ਲਾਗੂ ਹੀ ਨਹੀਂ ਹੁੰਦੀ, ਕਿਉਂਕਿ ਕਣਕ ਹੀ ਲੇਟ ਹੋ ਗਈ।
ਕਣਕ ਲੇਟ ਹੋ ਗਈ, ਜਿਹੜਾ ਬੰਦਾ ਪੰਦਰਾਂ ਮਾਰਚ ਨੂੰ ਪਾਣੀ ਬੰਦ ਕਰਦਾ ਉਹ ਤਾਂ ਤੀਹ ਮਾਰਚ ਤੇ ਆਪਣੇ ਆਪ ਹੀ ਚਲਾ ਗਿਆ। ਤਾਂ ਇਹ ਇੱਕ ਪੁਆਇੰਟ ਹੈਗਾ। ਹੁਣ ਇਹਦੇ ਲਈ ਤੁਸੀਂ ਆਹ ਪੁਆਇੰਟ ਧਿਆਨ ਰੱਖ ਕੇ ਜਿਹੜੀ ਮੈਂ ਅਗਲੀਆਂ ਗੱਲਾਂ ਕਰਦਾ ਉਹਨੂੰ ਧਿਆਨ ਨਾਲ ਸੁਣ ਲਿਓ ਜੋ। ਤਾਂ ਪਾਣੀ ਲਾਉਣਾ ਜ਼ਰੂਰੀ ਕਿਉਂ ਹੁੰਦਾ ਹੈ? ਕਿਉਂਕਿ ਜਿਸ ਸਮੇਂ ਦਾਣਾ ਬਣ ਰਿਹਾ, ਜੇਕਰ ਇਸ ਸਮੇਂ ਕਣਕ ਨੂੰ ਸੋਕਾ ਲੱਗ ਜੇ ਤਾਂ ਉਹਦੇ ਨਾਲ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈਂਦਾ ਅਤੇ ਦਾਣੇ ਦੀ ਕੁਆਲਿਟੀ ਜਮਾਂ ਉੱਡ ਜਾਂਦੀ ਹੈ। ਅਸਲ ਦੇ ਵਿੱਚ ਕੀ ਹੈ ਕਿ ਜਿਹੜੀ ਸਾਡੀ ਸੈਂਡੀ ਲੋਮ ਹੁੰਦੀ ਹੈ, ਜਿਹੜੀ ਰੇਤਲੀ ਮਿੱਟੀ ਹੁੰਦੀ ਹੈ ਜਾਂ ਸਿਲਟ ਲੋਮ ਹੁੰਦੀ ਹੈ, ਮਤਲਬ ਕਿ ਆਪਾਂ ਕਰੀਏ ਹਲਕੀ ਅਤੇ ਦਰਮਿਆਨੀਆਂ ਮਿੱਟੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਵਿੱਚ ਜਦੋਂ ਕਣਕ ਸੌਫਟ ਡੋ ਸਟੇਜ 'ਤੇ ਹੋਊਗੀ, ਮਤਲਬ ਕਿ ਕਣਕ ਦਾ ਦਾਣਾ ਪੂਰਾ ਬਣਿਆ, ਉਹਨੂੰ ਨੱਪਿਆ ਅਤੇ ਵਿੱਚੋਂ ਦੁੱਧ ਜਿਹਾ ਨਿਕਲਦਾ ਹੈ, ਉਦੋਂ ਆਪਾਂ ਇੱਕ ਫੀਲਡ ਕੈਪੈਸਿਟੀ 'ਤੇ ਪਾਣੀ ਦੇ ਦਈਏ ਤਾਂ ਉਸੇ ਇੱਕ ਪਾਣੀ ਦੇ ਨਾਲ ਕਣਕ ਨੇ ਪੱਕ ਜਾਣਾ। ਕਿਹੜੀ ਸਟੇਜ? ਜਦੋਂ ਦਾਣੇ ਦੇ ਵਿੱਚ ਦੁੱਧ ਆ ਭਰ ਗਿਆ, ਠੀਕ ਹੈ। ਤਾਂ ਇਹਦੇ ਤੋਂ ਬਾਅਦ ਜਿਹੜਾ ਪਾਣੀ ਦੇਵਾਂਗੇ ਉਹਦੇ ਨਾਲ ਫਿਰ ਜਿਹੜਾ ਹੈਗਾ ਦਾਣਾ ਵੀ ਖਰਾਬ ਹੁੰਦਾ ਹੈ, ਪਾਣੀ ਦਾ ਵੀ ਨੁਕਸਾਨ ਹੁੰਦਾ ਹੈ, ਬਿਮਾਰੀਆਂ ਵੀ ਲੱਗਦੀਆਂ, ਟੇਕ ਵਾਲਾ ਵਰਗੀਆਂ ਬਿਮਾਰੀਆਂ ਲੱਗ ਜਾਂਦੀਆਂ ਅਤੇ ਫਸਲ ਵੀ ਕਈ ਵਾਰੀ ਸੁੱਕ ਜਾਂਦੀ ਹੈ। ਪਰੰਤੂ ਐਤਕੀਂ ਕੀ ਹੋਇਆ? ਐਤਕੀਂ ਜਦੋਂ ਕਿਸਾਨ ਵੀਰ ਦੇ ਫੋਨ ਆਉਂਦੇ, ਪੁੱਛਦੇ ਦਾਣਾ ਕਿੰਨਾ ਬਣਿਆ, ਦਾਣਾ ਤਾਂ ਹਜੇ ਬਣਿਆ ਹੀ ਨਹੀਂ, ਦਾਣਾ ਤਾਂ ਹਜੇ ਅੱਧਾ ਹੀ ਬਣਿਆ ਹੈ, ਦਾਣਾ ਤਾਂ ਹਜੇ ਇੱਕ ਚੌਥਾ ਹਿੱਸਾ ਹੀ ਬਣਿਆ ਹੈ। ਤਾਂ ਜੇ ਦਾਣਾ ਹਜੇ ਚੌਥਾ ਹਿੱਸਾ ਬਣਿਆ ਤੇ ਆਪਾਂ ਹੁਣੇ ਪਾਣੀ ਬੰਦ ਕਰਕੇ ਬੈਠ ਜਾਂਗੇ ਤਾਂ ਫੇਰ ਕੰਮ ਸਹੀ ਨਹੀਂ ਹੈਗਾ ਨਾ। ਦੇਖੋ, ਮੈਂ ਕਈ ਏਰੀਏ ਪੰਜਾਬ 'ਚ ਇਹੋ ਜਿਹੇ ਹੈ ਜਿੱਥੇ ਕਿ ਅੱਧੇ ਦਾਣੇ 'ਤੇ ਪਾਣੀ ਬੰਦ ਹੋ ਜਾਏ ਤਾਂ ਪਾਣੀ ਉਹਨੂੰ ਲਾਉਣ ਦੀ ਲੋੜ ਨਹੀਂ ਪੈਂਦੀ। ਇਹ ਤੁਹਾਨੂੰ ਤੁਹਾਡੇ ਪਿੰਡ ਦਾ, ਤੁਹਾਡੀ ਜ਼ਮੀਨ ਦੇ ਹਿਸਾਬ ਦਾ ਪਤਾ ਹੈ, ਪਰੰਤੂ ਜੇਕਰ ਤੁਹਾਡੇ ਪਾਣੀ ਤੁਸੀਂ ਅੱਗੇ ਲਾਉਣੇ ਹੋ, ਹੈ ਨਾ, ਹੁਣ ਜਿਹੜਾ ਵੀਰ ਪਿਛਲੀ ਵਾਰੀ ਸਾਲਾਂ 'ਚ ਫਰਵਰੀ 'ਚ ਬੰਦ ਪਾਣੀ ਕਰਦਾ ਰਿਹਾ ਤਾਂ ਉਹਨੂੰ ਨਹੀਂ ਮੈਂ ਕਹਿੰਦਾ ਪਾਣੀ ਲਾ, ਸੇਮ ਵਾਲੇ ਇਲਾਕੇ ਨੂੰ ਨਹੀਂ ਮੈਂ ਕਹਿ ਰਿਹਾ ਪਾਣੀ ਲਾ ਤੇ ਕਣਕ ਸੁਕਾ ਲਾ, ਜਿੱਥੇ ਜ਼ਮੀਨ ਦੇ ਹਿਸਾਬ ਦੇ ਨਾਲ ਧਿਆਨ ਤੁਸੀਂ ਰੱਖਣਾ, ਠੀਕ ਹੈ। ਜੇ ਇਸ ਸਮੇਂ ਜਿਹੜਾ ਹੈਗਾ ਪਾਣੀ, ਕਿਉਂਕਿ ਜਦੋਂ ਤੁਹਾਡੀ ਕਣਕ ਚਾਰ ਤੋਂ ਛੇ ਇੰਚ ਦੀ ਸੀਗੀ ਨਾ, ਕਿੰਨੇ ਛਿੱਟੇ ਲੱਗਣੇ ਉਦੋਂ ਹੀ ਫਾਈਨਲ ਹੋ ਗਿਆ ਸੀ, ਪਰੰਤੂ ਦਾਣੇ ਕਿੰਨੇ ਬਣਨੇ ਆ, ਦਾਣੇ ਮੋਟੇ ਕਿੰਨੇ ਬਣਨੇ, ਇਹ 'ਤੇ ਨਿਰਭਰ ਹੋਏਗਾ। ਤਾਂ ਇਹਦੇ ਨਾਲ ਦਾਣੇ ਦੀ ਮੋਟਾਈ ਅਤੇ ਦਾਣੇ ਦਾ ਜਿਹੜਾ ਹੈਗਾ ਘੁੰਡੀਆਂ 'ਚ ਬਣਨ ਵਾਲੇ ਦਾਣਿਆਂ ਦੀ ਸੰਖਿਆ ਨਿਰਧਾਰਤ ਹੋਣੀ ਹੈ, ਠੀਕ ਹੈ। ਤਾਂ ਪਿਛਲੇ ਛੇ ਸਾਲ ਸੱਤ ਸਾਲ ਦੇ ਤਜਰਬੇ ਇਹ ਦੱਸਦੇ ਹੈ ਕਿ ਜਦੋਂ ਦਾਣੇ ਨੂੰ ਨੱਪੀਏ ਅਤੇ ਉਹਦੇ 'ਚ ਦਾਣਾ ਪੂਰਾ ਬਣ ਗਿਆ, ਨੱਪੀਏ ਅਤੇ ਉਹ 'ਚ ਦੁੱਧ ਆ ਨਿਕਲੇ, ਉਸ ਟਾਈਮ 'ਤੇ ਜਿਹੜਾ ਪਾਣੀ ਲਾਇਆ ਉਹ ਝਾੜ ਵਧਾਉਣ ਸਹਾਇਕ ਹੁੰਦਾ, ਉਸ ਤੋਂ ਬਾਅਦ ਪਾਣੀ ਲਾਇਆ ਉਹ ਨੁਕਸਾਨ ਕਰਦਾ ਹੈ। ਤਾਂ ਇਸ ਸਮੇਂ ਪਾਣੀ ਕਿੰਨਾ ਕੁ ਦੇਣਾ ਹੁੰਦਾ ਹੈ? ਇੰਨਾ ਕੁ ਹੁੰਦਾ ਕਿ ਦੋ ਢਾਈ ਇੰਚ ਥੱਲੇ ਤੱਕ ਜ਼ਮੀਨ ਦੇ ਵਿੱਚ ਪੂਰੀ ਗਿੱਲ ਬਣ ਜੇ, ਠੀਕ ਹੈ। ਤਾਂ ਇਹ ਚੀਜ਼ ਸਮਝ ਲੱਗ ਗਈ। ਤਾਂ ਇਸ ਦੇ ਨਾਲ ਨਾਲ ਹੁਣ ਜਿਹੜਾ ਖੇਤ ਹੈ, ਕਿਉਂਕਿ ਅਗਲੇ ਕੁਝ ਦਿਨ ਗਰਮੀ ਵੀ ਵਧਣੀ ਹੈ, ਤਾਂ ਜਿਹੜਾ ਏਰੀਏ 'ਚ ਗਰਮੀ ਹੈਗੀ ਹੈ ਤਾਂ ਫਿਰ ਅਸੀਂ ਤੀਹ ਮਾਰਚ ਤੱਕ ਆਰਾਮ ਦੇ ਨਾਲ ਪਾਣੀ ਲਿਜਾ ਸਕਦੇ ਹਾਂ। ਅੱਛਾ, ਆਹ ਵੀ ਧਿਆਨ ਰੱਖਿਓ ਜੋ ਕਿ ਜਿਹੜੀ ਪੰਜ ਦਸੰਬਰ ਤੋਂ ਬਾਅਦ 'ਚ ਕਣਕ ਬੀਜੀ ਹੈ ਉਹਨੂੰ ਆਪਾਂ ਦਸ ਅਪ੍ਰੈਲ ਤੱਕ ਪਾਣੀ ਲੈ ਕੇ ਹੀ ਜਾਣਾ ਹੈ, ਠੀਕ ਹੈ, ਦਸ ਅਪ੍ਰੈਲ ਤੱਕ ਤਾਂ ਲੈ ਕੇ ਹੀ ਜਾਣਾ ਹੈ। ਤਾਂ ਪਾਣੀ ਲਾਉਣਾ ਕਦੋਂ ਨਹੀਂ ਚਾਹੀਦਾ? ਪਾਣੀ ਲਾਉਣਾ ਤੈਨੂੰ ਮੈਂ ਦੱਸਤਾ, ਜੇ ਦਾਣਾ ਤੁਹਾਡਾ ਪੂਰਾ ਨਹੀਂ ਬਣਿਆ ਪਾਣੀ ਲਾਉਣਾ ਪਊਗਾ। ਦਾਣੇ ਦੇ ਵਿੱਚ ਨੱਪਿਆ ਪਤਲਾ ਦੋਧਾ ਨਿਕਲਦਾ ਹੈ ਤਾਂ ਇਹੀ ਸਹੀ ਟਾਈਮ ਹੈ ਜਿੱਥੇ ਆਪਾਂ ਅਖੀਰਲਾ ਪਾਣੀ ਲਾ ਕੇ ਬਾਅਦ 'ਚ ਪਾਣੀ ਨਹੀਂ ਲਾਉਣਾ। ਪਰੰਤੂ ਇਸ ਤੋਂ ਇਲਾਵਾ ਵੀ ਕੋਈ ਚੀਜ਼ਾਂ ਹੋਣਗੀਆਂ ਕਿ ਜਿਹਨੂੰ ਦੇਖ ਕੇ ਆਪਾਂ ਕਹਿੰਦੇ ਕਿ ਯਾਰ ਹੁਣ ਪਾਣੀ ਨਹੀਂ ਲਾਉਣਾ। ਦੇਖੋ ਤੁਸੀਂ ਕੀ ਕਰਨਾ ਹੈ ਕਿ ਤੁਹਾਡਾ ਦਾਣਾ ਨੱਪਿਆ, ਦਾਣਾ ਨੱਪਣ ਤੋਂ ਬਾਅਦ ਪਾਣੀ ਜਗ੍ਹਾ 'ਤੇ ਕਰੜੀ ਮਲਾਈ ਨਿਕਲਦੀ ਹੈ ਤਾਂ ਖੇਤ ਨੂੰ ਪਾਣੀ ਨਹੀਂ ਲਾਉਣਾ। ਪਾਣੀ ਲਾਉਂਗੇ ਤਾਂ ਤੁਹਾਡੀ ਜਿਹੜੀ ਫਸਲ ਹੈਗੀ ਹੈ ਉਹ ਖਰਾਬ ਹੋਏਗੀ ਅਤੇ ਉਹ ਡਿੱਗ ਵੀ ਸਕਦੀ ਹੈ ਅਤੇ ਨਾੜ ਵੀ ਕਾਲਾ ਪੈ ਸਕਦਾ, ਫਸਲ ਹੁੱਲ ਵੀ ਸਕਦੀ ਹੈ, ਠੀਕ ਹੈ। ਇਹਦੇ ਨਾਲ ਨਾਲ ਜਿਹੜਾ ਛਿੱਟਾ ਹੈਗਾ, ਆਹ ਫੋਟੋ ਹੈ ਨਾ ਤੁਹਾਡੇ ਇੱਥੇ, ਜਦੋਂ ਛਿੱਟੇ ਦੇ ਹੇਠਲੇ ਪਾਸੇ ਜਿਹੜਾ ਏਰੀਆ ਉਹ ਹਲਕਾ ਜਿਹਾ ਟੈਨ ਹੋਣਾ ਸ਼ੁਰੂ ਹੋ ਜਾਂਦਾ ਜਾਂ ਬਰਾਊਨ ਹੋਣਾ ਪੈਂਦਾ ਜਾਂ ਪੀਲੇਪਣ 'ਚ ਆ ਜਾਂਦਾ, ਹਰਾਪਣ ਛੱਡ ਕੇ ਥੋੜ੍ਹਾ ਜਿਹਾ ਰੰਗ ਬਦਲਣ ਲੱਗ ਪੈਂਦਾ, ਤਾਂ ਉਸ ਟਾਈਮ 'ਤੇ ਆਪਾਂ ਫਿਰ ਪਾਣੀ ਆਪਾਂ ਬੰਦ ਕਰ ਦਿੰਦੇ ਹਾਂ। ਆਪਾਂ ਕਹਿੰਦੇ ਨਹੀਂ ਯਾਰ ਇਸ ਤੋਂ ਬਾਅਦ 'ਚ ਪਾਣੀ ਨਹੀਂ ਲਾਉਣਾ, ਭਾਵੇਂ ਫਸਲ ਮੰਗੀ ਜਾਵੇ ਪਾਣੀ ਨਹੀਂ ਲਾਉਣਾ। ਉਹ ਜਿਹੜੀ ਹੈਗੀ ਹੈ ਸਟੇਜ ਤੋਂ ਬਾਅਦ ਝਾੜ ਘਟਦਾ ਹੈ। ਤਾਂ ਜਿਹੜੀ ਗੱਲ ਮੈਂ ਦੂਜੀ ਕਹੀ ਸੀ ਕਿ ਹਾਰਡ ਡਾਓ ਹਾਰਡ ਡੋ ਸਟੇਜ ਜਦੋਂ ਉਹਨੂੰ ਨੱਪਿਆ ਅਤੇ ਉਹਦੇ ਵਿੱਚੋਂ ਨਿਕਲਿਆ ਗੁੰਨਿਆ ਹੋਇਆ ਆਟਾ, ਠੀਕ ਹੈ, ਦੁੱਧ ਨਹੀਂ ਆਟਾ, ਆਟੇ ਵਰਗਾ, ਤਾਂ ਉਸ ਟਾਈਮ ਤੋਂ ਬਾਅਦ 'ਚ ਪਾਣੀ ਆਪਾਂ ਨਹੀਂ ਲਾਉਣਾ। ਇੱਕ ਗੱਲ ਹੋਰ ਤੁਸੀਂ ਦੇਖਣੀ ਹੈਗੀ ਹੈ ਕਿ ਜਿਹੜਾ ਖੇਤ ਆ ਤੁਹਾਡਾ, ਜਦੋਂ ਉਹ 'ਚ ਦਾਣਾ ਬਣ ਗਿਆ, ਕੀ ਹੋਏਗਾ ਕਿ ਦਾਣੇ ਨੇ ਪੂਰਾ ਸਾਈਜ਼ ਲੈ ਲਿਆ, ਦਾਣੇ ਦਾ ਰੰਗ ਹਜੇ ਤੱਕ ਜਿਹੜਾ ਹੈਗਾ ਉਹ ਹਰਾ ਹੀ ਹੈ, ਪਰੰਤੂ ਉਹਦਾ ਜਿਹੜਾ ਹੈਗਾ ਹੇਠਲੇ ਪਾਸੇ ਜਿਹੜਾ ਛਿੱਟਾ ਹੇਠਲੇ ਪਾਸੇ ਥੋੜ੍ਹਾ ਜਿਹਾ ਨਾੜ ਰੰਗ ਬਦਲਣ ਲੱਗ ਪਿਆ। ਇਹਨੂੰ ਅਸੀਂ ਕਹਾਂਗੇ ਫਿਜ਼ੀਓਲੋਜੀਕਲ ਮੈਚੁਰਿਟੀ ਆ ਗਈ। ਜੇ ਇਸ ਸਟੇਜ ਤੋਂ ਬਾਅਦ 'ਚ ਪਾਣੀ ਲਾਉਣੇ ਹੋ ਤਾਂ ਸਿੱਧਾ ਸਿੱਧਾ ਤੁਹਾਡੇ ਖੇਤ ਦਾ ਨੁਕਸਾਨ ਹੈ ਬੇਲੀਓ, ਕਿਉਂਕਿ ਇਸ ਸਟੇਜ ਤੋਂ ਬਾਅਦ 'ਚ ਫਸਲ ਡਿੱਗੇਗੀ, ਕਿਉਂਕਿ ਫਸਲ ਮਰ ਰਹੀ ਹੈ, ਫਸਲ ਆਪਣੀ ਫਿਜ਼ੀਕਲੀ ਮੈਚੁਰਿਟੀ 'ਤੇ ਆ ਗਈ, ਉਹਨੇ ਆਪਦੀ ਉਮਰ ਪੂਰੀ ਕਰ ਲਈ ਹੈ। ਇਸ ਤੋਂ ਬਾਅਦ 'ਚ ਉਹਨੂੰ ਪਾਣੀ ਲਾਉਂਗੇ ਤਾਂ ਪਾਣੀ ਦੇ ਆਪਦੇ ਭਾਰ ਦੇ ਨਾਲ ਹੀ ਕਣਕ ਥੱਲੇ ਡਿੱਗੇਗੀ, ਇਕੱਲੀ ਡਿੱਗੇਗੀ ਨਹੀਂ। ਜਿਹੜਾ ਦਾਣਾ ਹੈ, ਕਿਉਂਕਿ ਦਾਣਾ ਤਾਂ ਪੱਕਾ ਬਣ ਗਿਆ ਨਾ, ਤਾਂ ਉਹਨੇ ਤਾਂ ਹੁਣ ਇਕੱਲੀ ਮੋਇਸਚਰ ਕੱਟਣੀ ਹੈ ਅੱਗੇ, ਤਾਂ ਉਹਦੀ ਸਪਰਾਊਟਿੰਗ ਵੀ ਹੋਏਗੀ, ਉਹ ਉੱਗੇਗਾ ਵੀ, ਜਿਹੜਾ ਤੁਹਾਡੇ ਲਈ ਹੋਰ ਨੁਕਸਾਨਦਾਇਕ ਹੋਏਗਾ। ਤਾਂ ਕਲੀਅਰ ਹੈ ਇਸ ਵੀਡੀਓ ਦੇ ਵਿੱਚ ਇਸ ਸਾਲ ਜਿਹੜਾ ਪਾਣੀ ਤੁਹਾਨੂੰ ਲਾਉਣਾ ਪੈ ਸਕਦਾ ਹੈ, ਠੀਕ ਹੈ। ਡਿਸੀਜਨ ਤੁਸੀਂ ਆਪਣੀ ਜ਼ਮੀਨਾਂ ਦੇ ਹਿਸਾਬ ਨਾਲ ਲੈਣਾ ਹੈ। ਜਦੋਂ ਦਾਣਾ ਪੂਰਾ ਬਣ ਗਿਆ ਅਤੇ ਉਹਨੂੰ ਨੱਪੀਏ ਅਤੇ ਉਹ 'ਚ ਦੋਧਾ ਨਿਕਲੇ ਤਾਂ ਉਸ ਸਮੇਂ ਆਪਾਂ ਉਹਨੂੰ ਪਾਣੀ ਲਾ ਸਕਦੇ ਹੁੰਦੇ ਆ, ਉਦੋਂ ਅਖੀਰਲਾ ਪਾਣੀ ਲਾਉਣਾ ਹੁੰਦਾ ਹੈ। ਅਤੇ ਬਾਕੀ ਜਦੋਂ ਹਜੇ ਦਾਣਾ ਹੀ ਨਹੀਂ ਪੂਰਾ ਬਣਿਆ, ਅੱਧਾ ਬਣਿਆ, ਪੌਣਾ ਬਣਿਆ, ਤਾਂ ਫੇਰ ਤਾਂ ਉਹਨੂੰ ਪਾਣੀ ਲਾਉਣਾ ਹੀ ਪੈਣਾ ਹੈ। ਜਿੱਥੇ ਦਾਣਾ ਪੂਰਾ ਬਣ ਗਿਆ ਅਤੇ ਦਾਣੇ ਨੂੰ ਨੱਪੇ ਤੋਂ ਆਟਾ ਜਿਹਾ ਨਿਕਲਦਾ, ਉੱਥੇ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ। ਜਿੱਥੇ ਸਿੱਟੇ ਦੇ ਹੇਠਲੇ ਪਾਸੇ ਰੰਗ ਬਦਲਣਾ ਸ਼ੁਰੂ ਹੋ ਗਿਆ, ਉੱਥੇ ਪਾਣੀ ਲਾਉਣ ਦੀ ਲੋੜ ਨਹੀਂ ਹੈਗੀ। ਉਮੀਦ ਕਰਦਾ ਕਿ ਜਾਣਕਾਰੀ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਪਰੰਤੂ ਇੱਕ ਗੱਲ ਮੈਂ ਕੀ ਕਹਿਣਾ ਕਿ ਵੀ ਇਹ ਨਾ ਹੋਵੇ ਕਿ ਮੈਂ ਕਿਹਾ ਕਿ ਉੱਥੇ ਪਾਣੀ ਲਾਉਣਾ, ਤੁਸੀਂ ਸੇਮ ਵਾਲੇ ਇਲਾਕੇ 'ਚ ਪਾਣੀ ਲਾ ਦਿਓ, ਤੁਸੀਂ ਸ਼ੋਰ ਆ ਸ਼ੋਰੇ ਵਾਲੇ ਇਲਾਕੇ 'ਚ ਪਾਣੀ ਨਹੀਂ ਜੀਰਦਾ ਉੱਥੇ ਲਾ ਦਿਓ, ਉਹੋ ਜਿਹੇ ਖੇਤ ਜਿੱਥੇ ਪਾਣੀ ਲਗਾਤਾਰ ਖੜ੍ਹਾ ਰਹਿੰਦਾ ਉੱਥੇ ਪਾਣੀ ਲਾ ਦਿਓ, ਤਾਂ ਉਹ ਨੁਕਸਾਨ ਕਰੇਗਾ। ਇਸ ਕਰਕੇ ਆਪਦੀ ਮਿੱਟੀ ਦਾ ਹਿਸਾਬ, ਪੁਰਾਣੇ ਸਾਲਾਂ ਦਾ ਤਜਰਬਾ ਅਤੇ ਉਹਦੇ ਵਿੱਚ ਆਹ ਤੁਸੀਂ ਚੱਕਰ ਜੋੜ ਦੇਣਾ ਕਿ ਵੀ ਐਤਕੀਂ ਜਿਹੜਾ ਹੈਗਾ ਕਣਕ ਦਾ ਨਿਸਾਰਾ ਲੇਟ ਹੋਇਆ ਤਾਂ ਉਹ ਵਾਲਾ ਟਾਈਮ ਵਿੱਚ ਐਡ ਕਰ ਲੈਣਾ, ਬਸ ਆਹੀ ਫਾਰਮੂਲਾ ਹੈ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।